ਕਾਂਗਰਸੀ ਵਰਕਰ ਸਹਿਬਾਨ ਦਾ ਲੁਧਿਆਣਾ ਦੇ ਲੋਕਾਂ ਦਾ ਔਰ ਲੁਧਿਆਣਾ ਦੇ ਲੀਡਰ ਸਹਿਬਾਨ ਦਾ ਮੈਂ ਪੱਤੇ ਨੂੰ ਪੱਤੇ ਨੂੰ ਹਲੋ ਹਲੋ ਮੈਂ ਦਿੱਲੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਜਿਸ ਪ੍ਰਕਾਰ ਲੁਧਿਆਣਾ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਮੈਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਉਹਨਾਂ ਦਾ ਸਾਨ ਕਿਵੇਂ ਉਤਾਰਾਂਗਾ ਮੈਨੂੰ ਲੱਗਦਾ ਮੇਰੀਆਂ ਸੱਤ ਪੀੜ੍hiyan ਲੱਗੀਆਂ ਰਹਿਣ ਤਦ ਵੀ ਲੁਧਿਆਣਾ ਦੇ ਲੋਕਾਂ ਦਾ ਅਸੀਂ ਉਹ ਸਾਨ ਨਹੀਂ ਉਤਾਰ ਸਕਦੇ ਯਾਰਾ ਚੁੱਪ ਕਰਾਏ ਹੋਏ ਮੈਨੂੰ ਲੋਕ ਭਾਰੀ ਕਹਿੰਦੇ ਸਰ ਕੋਈ ਕਹਿੰਦੇ ਸੀ ਲੁਧਿਆਣਾ ਇਨੀ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ ਕੋਈ ਕਹਿੰਦੇ ਸੀ ਸਮੂਸ ਸਮਰਥਨ ਦੇਤਾ ਕੋਈ ਕਹਿੰਦੇ ਸੀ ਵਿੜਿੰਗ ਪਤਾ ਨਹੀਂ ਬਹੁਤ سارے ਇਲਜ਼ਾਮات ਬਹੁਤ ਸਾਰੀਆਂ ਗੱਲਾਂ ਰਾਜੀ ਵਿੜਿੰਗ ਦੇ ਬਾਰੇ ਲੋਕਾਂ ਨੇ ਕੀਆਂ ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੋਹੜਾਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕਹੀ ਸੀ ਮੇਰਾ ਦੋਸਤ ਇੱਕ ਦੇ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ ਤੇ ਉਹ ਕਹਿੰਦਾ ਵੀ ਲੋਹੜਾਣਾ ਦਾ ਸੀ ਰਾਣਾ ਉਹਦਾ ਸਾਥੀ ਸੀ ਵਾਕਟਾ ਕੰਟਣ ਵਾਲਾ ਮੇਰਾ ਵੀਰ ਕਹਦਾ ਭਈ ਕਿਸ ਕੋ ਵੋਟ ਡਾਲ ਰਹੇ ਹੋ ਓਕੇ ਜੀ ਆਪ ਬਤਾਈਏ ਆਪ مالک ਕਹੋ ਮੈਂ ਤਾਂ ਆਪਕੇ ਕਹਨੇ ਤੇ ਡਾਲੂਗਾ ਕਹਦਾ ਭਈ ਮੈਂ ਦੇਸੀ ਕਹ ਨਹੀਂ ਕਹੂੰਗਾ ਤੂੰ ਬਤਾ ਕੇ ਇਸ ਕੋ ਵੋਟ ਦੇ ਕਹਦਾ ਜੀ ਫਿਰ ਮੇਰਾ ਮਨ ਤਾਂ ਜੋ ਬਾਹਰੀ ਬਾਹਰੀ ਜਿਸ ਕੋ ਕਹਤੇ ਨੇ ਮੇਰਾ ਬਾਦ ਤਾਂ ਕਹਿੰਦੀ ਹੈ ਮੇਰਾ ਜੀ ਕਰਦਾ ਮੈਂ ਉਹਨੂੰ ਵੋਟ ਪਾਵਾਂ ਅੱਜ ਉਹ ਲੁਧਿਆਣਾ ਦੇ ਲੋਕਾਂ ਨੇ ਪ੍ਰੂਵ ਕਰਤਾ ਹੁਣ ਮੈਂ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ ਉਹਨਾਂ ਦੇ ਤਾਂ ਮੈਂ ਚਰਨਾ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਅਸ਼ੀਰਵਾਦ ਉਹਨਾਂ ਦਾ ਲਵਾਂਗੀ ਜਿਨ੍ਹਾਂ ਨੇ ਮੇਰੇ ਵੋਟਾਂ ਪਾਈਆਂ ਲੇਕਿਨ ਉਹ ਲੋਕਾਂ ਦੀ ਐਮਪੀ ਜਿਨ੍ਹਾਂ ਦੇ ਲੋਕਾਂ ਨੇ ਮੈਨੂੰ ਨਹੀਂ ਵੋਟਾਂ ਪਾਈਆਂ ਕਿਉਂਕਿ ਬਹੁਤ ਸਾਰੇ ਮੇਰੇ ਸੱਜਣਾ ਲੋਗਧਿਆਣੇ ਦੇ ਬਹੁਤ ਸਮਝਦਾਰ ਲੋਕਾਂ ਨੂੰ ਇਸ ਚੋਣਾਂ ਦੇ ਅੰਦਰ ਗੁੰਮਰਾ ਕੀਤਾ ਗਿਆ ਧਰਮ ਦਾ ਨਾਮ ਲੈ ਕੇ ਮੇਰੇ ਰਾਮ ਜੀ ਦਾ ਨਾਮ ਲੈ ਕੇ ਰਾਮ ਜੀ ਨੇ ਜਿੱਤ ਕਰਤਾ। ਅਯੁੱਧਿਆ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋ ਗਈ। ਇਹ ਆਪਣੀ ਆਤਮਾ ਦੇ ਵਿੱਚ ਇਹ ਉਹਨਾਂ ਤਾਕਤਾਂ ਨੂੰ ਸਨੇਹ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋੜਨਾ ਚਾਹੁੰਦੀਆਂ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਭਗਵਾਨ ਨੂੰ ਵਿੱਚ ਨਾ ਚਾਹੁੰਦੇ। ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ। ਅਨੁਤਰਪਦੇਸ਼ ਸੀਟਾਂ ਭਾਜਪੀ ਦੀਆਂ ਘੱਟ ਜਾਣੀਆਂ। ਔਰ ਕਲੇਸ਼ਾਦਰ ਦੀ ਧਰਮਪੱਤੀ 7 ਲੱਖ ਫੋਟਾਂ ਦੇ ਜਿੱਤਨੀਆ ਇਹ ਆਪਣੇ ਆਪ ਚ ਸਨੇਹ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ ਰਾਮ ਜੀ ਦੇ ਛੱਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਨਦੇ ਔਰ ਕਈ ਡਿਗ ਡਿਗ ਕੇ ਮਾਫੀ ਚਾਹਨੇ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਹੋ ਕਿ ਕੂੜੇ ਦੇ ਢੇਰ ਚ ਜਿਹੜੇ ਬੰਦੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲਿਆਏ ਹਨ ਯੋਧਿਆ ਦਾ ਤੋ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਧਰਮ ਵਿੱਚ ਇਸ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੌਲਾ ਪੈ ਜਾਂਦਾ ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਗਾ ਜਗਾ ਬਨ ਕੇ ਛਿਪ ਛਿਪ ਦੇ ਸਿੱਟ ਗਏ ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀਗੀ ਪਰ ਫਿਰ ਵੀ ਇਹਨਾਂ ਤमाम ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਮੇਰੇ ਅਸਤੇ ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹੜੀ ਮੈਨੂੰ ਬੇਹੱਦ ਖੁਸ਼ੀ ਹੈ ਪਰ ਇਹਦੇ ਨਾਲ-ਨਾਲ ਮੇਰੇ ਕੋਲੇ ਬਹੁਤ ਵੱਡੇ ਚੈਲੰਜਸ ਰਹਗੇ ਨੇ ਮੇਰੇ ਤੇ ਅੱਜ ਹੀ ਚਿੰਤਾ ਹੈ ਮੈਂ ਰਾਸਤੇ 'ਚ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਹ ਤਾਂ ਬਾਰੀ ਚਾਂਸ ਹੋ ਗਿਆ ਪਰ ਸਾਡਾ ਸੁਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤ ਦਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਪ ਦੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਸਾਰੇ ਸਾਡੇ ਧਰਮਾਂ ਦਾ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹਾਂ ਬਹੁਤ ਸਾਰੇ ਲੋਕ ਕਦੇ ਕਹਿ ਦਿੰਦੇ ਕਿ ਰਾਜਾ ਬੜੀ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦਾ ਦੂਸਰੇ ਧਰਮ ਦੀ ਗੱਲ ਕਰਦਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਬੜੀ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾ ਬੜੀ ਨੂੰ ਮੇਰੇ ਗੁਰੂ ਮਹਾਰਾਜ ਨੇ ਹਿੱਸ ਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਕਾਰ ਕਰਨਾ ਹੈ ਔਰ ਜਿੱਥੇ ਵੀ ਸਨੇਹਾ ਹੋਵੇ ਕੋਈ ਮੰਨੇ ਨਾ ਮੰਨੇ ਬੇਸ਼ੱਕ ਬਹੁਤ ਵਾਰੀ ਸਾਨੂੰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਮਨ ਵੀ ਕੀਤਾ ਹੈ ਦੇ ਕੁਦਾਨਾ ਕਾਤਸਾ ਸਭ ਨੂੰ ਚੋਂ ਕਦੇ ਨਿਕਲ ਜੇ ਕੀਏ ਬਾਬੇ ਨਾਨਕ ਦਾ ਪੰਜਾ ਹੈ ਭਾਵੇਂ ਅਕਾਲੀ ਦਲ ਵਾਲੇ ਕਹਿ ਦਿੰਦੇ ਕਿ ਬਾਬੇ ਨਾਨਕ ਦੀ ਤਕੜੀ ਹੈ ਅਸੀਂ ਉਹਦੇ ਤੇ ਵੀ ਮਾਫੀ ਮੰਗੀਏ ਪਰ ਅਸੀਂ ਜੋ ਸਨੇਹ ਹੈ ਸਾਥ ਸੰਗਤ ਦਾ ਹੈ چاہے ਉਹ Hindu ਧਰਮ ਦਾ ਸਨੇਹਣਾ ਹੋਵੇ ਜਦੋਂ Hindu ਧਰਮ ਦਾ ਜਸ਼ਨ ਮਨਾਇਆ ਤਾਂ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਗਿੰਦੜਬਾ ਦੇ ਵਿੱਚ ਰਾਮ ਮੰਦਰ ਜੀ ਦੀ ਪਰਿਸ਼ਟਾ ਜਿਹਨੂੰ ਸੀਗੀ ਦੀਵੇ ਬੰਡੇ ਤੇਲ ਦਿੱਤਾ ਲੋਕਾਂ ਨੂੰ ਲੱਦੇਉ ਦਿੱਤੇ ਜਸ਼ਨ ਮਨਾਇਆ ਉਹ ਖੋਪੀਓ ਸਾਡੇ ਸਨੇਹਾ ਸੀਗਾ ਏਵੀ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਸੁਨੇਹਾ ਹੈ ਇਸ ਕਰਕੇ ਕਿ ਇਹ ਸੇ ਬਰਕਾਤਾ ਜੋਸ਼ ਨਹੀਂ ਹੈ ਔਰ ਬਹੁਤ ਸਾਰਾ ਕੰਮ ਹੈ ਇਹ ਕੇਵਲ ਕਲੀ ਜਿੱਤ ਦਾ ਜਸ਼ਨ ਨਹੀਂ ਹੈ ਇਸ ਤੋਂ ਬਾਅਦ ਬਹੁਤ ਵੱਡੇ ਚੈਲੰਜਸ ਅਗੇ ਨੇ ਜਿਹੜਾ ਸਾਡਾ ਰੂਟ ਮੈਪ ਅਸੀਂ ਡ్రਾਈਵ ਇਟ ਦਿੱਤਾ ਹੈ ਉਹ ਵੀ ਸਾਡਾ ਓਪਨ ਸੀਗਾ ਬਹੁਤ ਸਾਰੇ ਹੋਰ ਸੁਝਾਅ ਵੀ ਆਏ ਹੈ ਅਸੀਂ ਉਹਨਾਂ ਤੇ ਉਹਨਾਂ ਦੇ ਸਮੇਂ 'ਚ ਕੰਮ ਕਰਨਾ ਹੈ ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ ਔਰ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚਿੰਤ ਜਿਹੜੀ ਐਂਡੀਏ ਦੀ ਔਰ ਐਂਡੀਏ ਨੂੰ ਜਿਹੜੀ ਲੋਕਾਂ ਨੇ ਸਖੋਂ ਦਾ ਕੰਮ ਕੀਤਾ ਹੈ ਔਰ ਇੰਡੀਆ ਗਠਬੰਧਨ ਦੀ ਹੋਈ ਹੈ ਮੈਨੂੰ ਲੱਗਦਾ ਹੈ ਕਿ ਆਪਣੇ ਆਪ ਦੇ ਵਿੱਚ ਮਿਸਾਲ ਹੈਗੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਹਰਾ ਦਿੱਤਾ ਗਿਆ ਉੱਤਰ ਪ੍ਰਦੇਸ਼ ਤੋਂ ਔਰ ਅਯੁੱਧਿਆ ਦਾ ਮੈਂ ਤੁਹਾਨੂੰ ਦੱਸ ਸਕੀ ਅਯੁੱਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰਨਾ राम जी का सीधा सीधा राम भगवान का स्नेह है कि जो मेरा नाम का इस्तेमाल गलत करेगा उन्हें नाले ही अंजाम होगा और मैं लगता है कि बाबा कृपा करेगा कि शायद बहुत सारे एन डी ए समर्थक जो साथी भी सुने इन आसे पास कि टेलीफोन चकना मोदी साहब का मन करता है परमात्मा कृपा करे कि शायद इंडिया गठबंधन ਔਰ ਆਲੇ ਦਿਨਾਂ ਸਰਕਾਰ ਲਾਉਣ ਦੇ ਵਿੱਚ ਕਾਮਯਾਬ ਹੋਵੇ ਔਰ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਮਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬੰਦੀ ਸੀ ਬਹੁਤ ਵੱਡੀ ਜਿੱਤ ਪ੍ਰਾਪਤ ਸੱਤ ਸੀਟਾਂ ਮੈਨੂੰ ਅਕਸਰ ਮੀਡੀਆਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ ਮੈਂ ਦਾ 013 ਕਹਾ 130 ਕਹਾ ਮੈਂ ਕਹਿ ਰਿਹਾ ਸੀ ਹਮੇਸ਼ਾ ਪਹਿਲੇ ਦਿਨ ਤੋਂ ਅਸਕ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ ਅੱਜ ਉਹ ਸਿੱਧ ਹੋ ਗਿਆ ਔਰ ਕਾਂਗਰਸ ਪਾਰਟੀ 2027 ਦੇ ਵਾਸਤੇ ਅੱਜ ਇਹ ਝੰਡਾ ਗੱਡਿਆ ਗਿਆ ਬਾਬਾ ਕਿਰਪਾ ਕਰੇਗਾ 2027 ਚਸੀ ਇਹ ਰਾਜੇਗੜ੍ਹ ਇਕੱਲੇ ਨਹੀਂ ਕੀਤਾ ਇਟਸ ਅ ਟੀਮ ਵਰਕ ਇਹ ਸਾਰੀ ਸਾਡੀ ਟੀਮ तमाम ਸਾਡੇ ਸੀਨੀਅਰ ਲੀਡਰ ਸੇਵਾਣ ਅਸੀਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਸਜੇ ਖੱਬੇ ਬੈਠੇ ਜਿਹੜੇ ਲੋਕ ਐ ਇਹ ਰਾਜਾ ਬਣੀ ਨਹੀਂ ਇਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ ਸਾਰੇ ਲੋਕਾਂ ਆਏ ਨੇ ਕਿਉਂਕਿ ਅ ਕਈਆਂ ਨੂੰ ਇਹ ਸੀ ਗਾਬੀ ਪ੍ਰੋਗਰਾਮ ਨਾਲ ਸੀ ਮੰਦਰ ਨਾਲ ਥਾ ਟਿਕਣਾ ਸੀ ਬੁੱਧਵਾਰਾ ਸਾਥੇ ਟਿਕਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ ਤਮਾਮ ਪ੍ਰੋਫੈਸਰਡ ਕੈਂਡੀਡੇਟ ਸਾਡੇ ਐਮਐਲਏ ਸਹਿਬਾਨ ਬਹੁਤ ਬੰਦਾ ਇਹ ਨਹੀਂ ਮੇਰੀ ਚਿੱਤ ਦੇ ਵਿੱਚ ਯੋਗਦਾਨ ਪਾਇਆ ਸੋ ਆਖ ਵਿੱਚ ਮੇਰੇ ਦੋਸਤਾਂ ਨੂੰ ਮੇਰੇ ਦੋਸਤਾਂ ਨੂੰ ਜਿਹੜੇ ਚੋਣ ਹਾਰ ਗਏ ਹੈ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਬਖਸ਼ੇ ਤੰਦਰੁਸਤੀ ਬਖਸ਼ੇ ਪਰ ਮੈਂ ਉਹਨੂੰ ਇੱਕ ਆਇ ਦੇਣੀ ਚਾਹਣਾ ਪਰੇਗਾ ਜਿਸ ਪ੍ਰਕਾਰ ਦੀ ਕੋਚੀਆਂ ਮਿਆਰ ਤੋਂ ਗਿਰ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਗਾਂ ਨੇ ਕੀਤੀ ਉਹ ਸਾਨੂੰ ਸਾਰਿਆਂ ਨੂੰ ਵਰਣ ਕਰਨਾ ਚਾਹੀਦਾ ਕਿ ਅਸੀਂ ਇਹੋ ਜੀ ਸਿਆਸਤ ਨਾ ਕਰੀ ਕਿਸੇ ਵਿਅਕਤੀ ਨੂੰ ਘਰ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉ ਆਉਣ ਵਾਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚੁੱਠੀ ਜਾਲੀ ਬਣਾ ਲੈਣੀ ਫਿਰ ਲਾਈਵ ਹੋ ਜਾਣਾ ਕਿ ਫਲਾਣੀ ਜਗ੍ਹਾ ਤੇ ਫਲਾਣਾ ਹੀ ਚਾਹ ਦਿਲਾਤਾ ਫਲਾਣੀ ਜਗ੍ਹਾ ਤੇ ਫਲਾਣਾ ਹੀ ਚਾਹ ਦਿਲਾਤਾ ਕੇ ਸੀ ਵੀ ਨੂੰ ਬਪਾਲ ਦੇ ਦਸਕਾ ਦਾ ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦਿੱਤਾ ਹੋ ਤਾਂ ਮੈਨੂੰ ਵੋਟਾਂ ਪਾ ਦਿਓ ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਮਿਲਦੀਆਂ ਮੈਨੂੰ ਮਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਮਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੋਣ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜੇ ਲੋਕ ਤੁਸੀਂ ਬਾਣੀ ਸੋਚ ਰੱਖੋਗੇ ਤਾਂ ਫਿਰ ਪ੍ਰਮਾਤਮਾ ਤੁਹਾਡੇ ਤੇ ਕਿਰਪਾ ਨਹੀਂ ਕਰੇਗਾ ਸੋ ਅਗਰ ਮਿੱਟੂ ਹੁੰਦਾ ਤਾਂ ਸ਼ਾਇਦ ਰਾਜਾ ਬਣ ਕੇ ਥੀ ਹੁੰਦਾ ਔਰ ਕਦੇ ਕਰਾਵੇ ਆਪੇ ਆਪ ਅਨੁਛੇਤ ਸਾਹਿਬੀ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦੋਵਾਂ ਨੂੰ ਸਾਰੇ ਸਾਥੀਆਂ ਨੂੰ ਸਾਡੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ਕੁਨੇ ਵੋਟ ਪਾਈ ਹੈ ਬੇਸ਼ਕੁਨੇ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਪਾ ਦੇਗਾ ਅਸੀਂ ਤਾਂ ਮੰਗਤੇ ਹੁੰਨੇ ਅਸੀਂ ਤਾਂ ਮੰਗੜਾ ਅੱਜ ਦੀ ਮੰਗਣਾ ਕੱਲ ਦੀ ਮੰਗਣਾ ਸੋ ਦੁਬਾਰਾ ਫੇਰ ਦਿਲ ਦੀਆਂ ਮਿਲਾਂਗਾ ਚ ਉਹਨਾਂ तमाम ਸਾਥੀਆਂ ਦਾ ਬਹੁਤ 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 ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸਾਰੇ ਨਾਲ ਨਾਲ ਕੇ ਮੇਰੀ ਤਰਫ ਆਦੇ ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰ ਸਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਆਉਣ ਵਾਲੇ ਨੂੰ ਧਿਆਨ ਰੱਖੀ ਸੇਵਾ ਕਰਾਂਗੇ ਇਹ ਮੈਨੂੰ ਕਰਦਾ ਦੁਬਾਰਾ ਫੇਰ ਦੁਨੀਆ ਕਰੋ ਕੋਈ ਥੋੜਾ ਸਾ ਨਾ ਨਹੀਂ ਜੀ ਐਂਟੀ ਗਵਰਨਮੈਂਟ ਸੀ ਤਾਂ ਠੀਕ ਹੈ ਉਹਨਾਂ ਦੀ ਸੀਗੀ ਸੀਗੀ ਪਰ ਮੇਰਾ ਖਿਆਲ ਸਾਰੀਆਂ ਪਾਰਟੀਆਂ ਗਾਏ ਬਗਾਏ ਲੋਕਾਂ ਨੇ ਦੇਖ ਲੀਆਂ ਮੈਨੂੰ ਲੱਗਦਾ ਕਿ ਦੇਸ਼ ਤੇ ਲੋਕਾਂ ਨੂੰ ਹੁਣ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਇਸ ਦੇਸ਼ ਨੂੰ ਪਰ ਇਹਨਾਂ ਪ੍ਰਦੇਸ਼ਾਂ ਨੂੰ ਔਰ ਇਸ ਪ੍ਰਦੇਸ਼ ਨੂੰ ਚਲਾ ਸਕਦੀ ਹੈ ਬਦਲਾਅ ਦੇ ਰੂਪ ਦੇ ਵਿੱਚ ਬਹੁਤ ਵੱਡਾ ਬਦਲਾ ਬਦਲ ਆਇਆ ਸੀਗਾ 92 ਸੀਟਾਂ ਦਾ ਅੱਜ ਸੁੱਸੀ ਦੇਖੋ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਿਆ ਆਮੀ ਪਾਰਟੀ ਸੋ ਇਹ ਕਹਿ ਰਹੇ 13 ਮੈਂ ਕਹਿ ਨੂੰ ਕੀ ਕਹਣਾ ਹੈ ਉਹ ਮਾਨ ਸਾਹਿਬ ਕੁਝ ਵੀ ਕਹਿ ਦਿੰਦੇ ਹਨ ਮਾਲਿਕ ਹੈ ਪੰਜਾਬ ਦੇ ਮੁੱਖ ਮੰਤਰੀ ਹਿੰਦਾ ਜਿਹੜਾ ਉਹ ਮਾਲਿਕ ਹੁੰਦਾ ਵੀ ਕੈਨ ਸੀ ਐਨੀਥਿੰਗ ਮੈਨੂੰ ਕਈ ਵਾਰੀ ਅਗੇ ਮੈਂ ਕਿਹਾ ਔਰ ਗਲ ਨਹੀਂ ਕਰਨੀ ਚਾਹੀਦੀ ਇਹ ਦੀ ਨਿਚਿੰਗੀ ਵਿੱਚ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਹੁਣ ਲੋਕ ਰੀਅਲ ਪੋਲੀਟੀਸ਼ੀਅਨ ਸੁਭ ਲੋਕ ਦੇਖਣਾ ਚਾਹੁੰਦੇ ਨੇ ਕਿ ਜੋ ਪੋਲੀਟੀਸ਼ੀਅਨ ਕਹਿੰਦਾ ਉਹ ਕਰੇ ਐਵੇਂ ਝੂਠ ਤੂਫਾਨ ਗਲਤ ਆંકੜੇ ਬੇਸ਼ੱਕ ਤੁਸੀਂ ਇੱਕ ਅੱਧੀ ਵਾਰੀ ਹਾਰ ਜੋ ਪਰ ਲੋਕ ਇਹ ਚਾਹੁੰਦੇ ਨੇ कि सच बयान भी कोई लीडर भैया भैया अपने, भाई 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 अपने लोगों का जिन्होंने मेरे को प्यार दिया जिन्होंने दुआएं दी सबसे पहले मैं उनका जा जाके धन्यवाद करूंगा उसके बाद मैं अपना एक कार्यालय बनाऊंगा जिसमें डेडिकेटेड एक ऑफिस होगा ता जो फिर हम अगली स्कीम्स बनाकर जिस प्रकार का हमारा विजन डॉक्यूमेंट है उसके ऊपर काम कर लास्ट क्वेश्चन सर लास्ट क्वेश्चन है आम आदमी पार्टी से अलग होकर के इलेक्शन लड़ना आप किस तरीके से देखते हैं सही डिसीजन था आपका 100% आपके सामने हम भी डूब जाते उस उनको तो डूबना ही था हम तो बच गए

ऐसी पॉलिटिक्स नहीं चाहते हैं लोग तो चाहते हैं भाईचारे की पॉलिटिक्स so मैं हर बूथ पे गया इस बार पहले मैं अकालियों के बूथ पे जाता था फिर बीजेपी वालों के बूथ पे जाता था फिर आम आदमी पार्टी के बूथ पे जाता था फिर मैं कांग्रेस के बूथ पे जाता था मैं एक मैसेज देना चाहता था कि भाई हमारे मतभेद हैं लेकिन विचारों के मतभेद हैं लेकिन बांटो नहीं इस देश को इस देश को मत बांटो इस देश के धर्मों को मत बांटो हमारे भगवानों को मत बांटो ਇਹ ਮੈਸੇਜ ਦੇਸ਼ ਦੇ ਨਾ ਜਾਪਾ ਤਾਂ ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਅਤੀ ਸੰਦੇਸ਼ ਦੇ ਬੁਲੰਦ ਸਾਹਿਬ ਤੋਂ ਬਹੁਤ ਆ ਜਾ ਦੌਰਾ ਕੀਤਾ ਉਹਨੇ ਵਰਕਰ ਲੜ ਰਹੇ ਸੀਗੇ ਪਾਡੀ ਕਾਂਗਰਸ ਆ ਉਹਦੇ ਨਾਲ ਆਵਾਦੀ ਪਾਰਟੀ ਨਾਲ ਕਿਹਦਾ ਨ ਦੇ ਹਾਂ ਕਹਾਂ ਦੌਰਾ ਅੱਛੀ ਬਾਤ ਕਰਤੇ ਹੈ ਪੱਤਰਕਾਰ ਸਾਹਿਬ ਨਹੀਂ ਬਾਤ ਕੋਈ ਸਵਾਲ ਕਰੋ ਅੱਛਾ ਸਵਾਲ ਨਹੀਂ ਆਪਕਾ ਅੱਜ ਦੇ ਦਿਨ ਕੇ ਲਈ ਫੈਮਿਲੀ ਕਿੱਦਾ ਰਹੀ ਤੁਹਾਡਾ ਐਮਰੀ ਸਪੋਰਟ ਕੀਤੀ ਫੈਮਿਲੀ ਨੇ ਤੁਹਾਡੀ ਜਲਦੀ ਮੈਂ ਮੈਂ ਬਹੁਤ ਵਾਰੀ ਕਹਤਾ ਯਾਰ ਲੋਗਾਂ ਦੇ ਘਰੇ ਕਈਆਂ ਦੇ ਕਲੇਸ਼ ਪੈ ਗਿਆ ਇਸ ਗੱਲ ਦਾ ਲੋਗਾਂ ਨੇ ਜਨਾਨੀਆਂ ਲੜਪੀਆਂ ਹਾਂਜੀ ਮੈਂ ਕਹਤਾ ਕਿ ਮੇਰੀ ਲਾਈਫ ਲਾਈਨ ਹੈ ਅਮ੍ਰਿਤਾ ਵੜੀ और मेरे बच्चा ने मेरा बहुत साथ दिता सारे मेरे दोस्त मित्र ने पुराने यार ने बहुत साथ दिता कहीं जनानिया का रोला पे गया बंदे बंद क्या भी तुम्हें तो सब कहीं लाइफ लाइन नहीं क्या सो <laughs> so, ए सो uh, so, मेरी परिवार ने बहुत मैं सपोर्ट रही और परिवार तो हट के जिन्हें दोस्त मित्र बैठे ना ये सारे परिवार बन के नहीं। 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 नहीं।

ਅੱਖਰ ਬਿਆਨ ਨਹੀਂ ਕਰ ਸਕਦੇ ਕਿ ਅੰਦਰੋਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ ਤੇ ਬਹੁਤ ਅੱਛਾ ਲੱਗ ਰਿਹਾ ਹੈ। ਥੈਂਕ ਯੂ। ਮੈਂ ਬਹੁਤ ਹੀ ਅਨੰਦ ਕਰ ਰਹੀ ਹਾਂ। ਕੰਟੀਨਿਊ ਮੈਡੀਕਲ ਮੈਂ ਕਰ ਰਹੇ ਹਾਂ। ਪੰਜਾਬ ਦੇ ਹਰ ਇੱਕ ਬੰਦੇ ਨੇ ਇਸ ਜਿੱਤ ਵਾਸਤੇ ਕੰਮ ਕੀਤਾ ਹੈ। ਸਿਰਫ ਪਰਿਵਾਰ ਨਹੀਂ, ਪੰਜਾਬ ਦੇ ਹਰ ਇੱਕ ਵਿਅਕਤੀ ਨੇ, ਲੁਧਿਆਣਾ ਦੇ ਹਰ ਇੱਕ ਵਿਅਕਤੀ ਨੇ ਸਾਡੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹੈ। ਮੈਂ ਜਿਨ੍ਹਾਂ ਨੇ ਦਿਨ-ਰਾਤ ਇੱਕ ਕਰਤੀ ਤੇ ਪੂਰੇ ਪੰਜਾਬ ਤੋਂ ਲੋਕ ਆਏ ਸੀ ਪਾਪਾਸ ਤੇ ਕੈਂਪਿੰਗ ਕਰਦੇ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।